ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਹਾਂਜੀ ਵੀਰੇ, ਚੈੱਕ ਕਰੋ ਜੀ ਆਪਾਂ ਆਪਣੇ ਅੱਜ ਵਾਲੇ ਬੱਚਿਆਂ ਦੀ ਵੀਡੀਓ। ਠੀਕ ਹੈ ਜੀ, ਚਾਰ ਬੱਚੇ ਤੁਹਾਡੇ ਅੱਗੇ ਲਾਉਣ ਲੱਗੇ ਆ ਜੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਠੀਕ ਹੈ, ਇੱਕ ਵਾਰੀ ਮੇਰਾ ਭਰਾ ਰੇਟ ਤੁਸੀਂ ਲਾਜ਼ਮੀ ਕਨਫਰਮ ਕਰ ਲਿਓ ਤੇ ਇੰਨੀ ਗਾਰੰਟੀ ਆ ਬੱਚੇ ਤੁਸੀਂ ਅੱਗੇ ਨਹੀਂ ਜਾਣ ਦੇਣੇ। ਬਿਲਕੁਲ ਬਾਈ ਜੀ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬੱਚੇ ਆਪਣੇ ਕੋਲੇ ਅਵੇਲੇਬਲ ਆ। ਚੈੱਕ ਕਰੋ ਜੀ, ਇੱਕ ਪੱਠਾ ਪੁੰਨੂ ਵਾਲੇ ਕਬੂਤਰਾਂ ਵਿੱਚ, ਦੂਜਾ ਪਿਓਰ ਮੀਰਾ। ਜਿਸ ਭਰਾ ਦੇ ਘਰ ਦੇ ਬੱਚੇ ਆ ਜੀ, ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੇ। ਪਹਿਲਾਂ ਵੀ ਬਾਈ ਤੋਂ ਆਪਣੇ ਬਹੁਤ ਜਾਨਵਰ ਆਏ ਆ ਜੀ। ਠੀਕ ਹੈ ਵੀਰੇ, ਆਪਣੇ ਜਾਨਵਰ ਉਹਨਾਂ ਬੰਦਿਆਂ ਤੋਂ ਆਉਂਦੇ ਆ ਜਿਨ੍ਹਾਂ ਦਾ ਰਿਜ਼ਲਟ ਅਸੀਂ ਖੁਦ ਚੈੱਕ ਕਰਿਆ ਹੋਇਆ ਜਾਂ ਸਾਡੇ ਕਸਟਮਰਾਂ ਨੇ ਕਰਿਆ ਹੋਇਆ ਜੀ। ਚੈੱਕ ਕਰੋ ਮੇਰਾ ਭਰਾ, ਆਪਣੇ ਪਹਿਲੇ ਬੱਚੇ ਦੀ ਕੁਆਲਿਟੀ ਦੇਖੋ ਜੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਪਤਾ ਲੱਗਦਾ ਹਾਂ ਵੀ ਬਾਕੀ ਬੱਚੇ ਹੈਗੇ ਨੇ। ਠੀਕ ਹੈ ਜੀ, ਆ ਪੁੰਨੂ ਵਾਲੇ ਪੱਠੇ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਬਹੁਤ ਜ਼ਿਆਦਾ ਫੁਰਤੀਲਾ ਔਰ ਵੀਰੇ ਬਿਲਕੁਲ ਸਾਫ਼ ਚਿੱਟੀਆਂ ਅੱਖਾਂ ਦਾ ਆਪਣਾ ਇਹ ਪੱਠਾ ਆ। ਬਾਕੀ ਦਰਸ਼ਕੋ, ਜਦੋਂ ਤੁਸੀਂ ਬੱਚਿਆਂ ਨੂੰ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਹਾਂ ਵੀ ਇਹਨਾਂ ਬੱਚਿਆਂ ਦੇ ਵਿੱਚ ਕੀ ਗੱਲਬਾਤ ਹੈਗੀ ਆ ਤੇ ਕੀ ਨਹੀਂ ਮੇਰਾ ਵੀਰ। ਠੀਕ ਆ, ਬਾਕੀ ਦੋ ਬੱਚੇ ਛੋਟੇ ਆ ਜੀ ਕਾਕ ਵਾਲੀ ਕਬੂਤਰਾਂ ਦੇ ਵਿੱਚੋਂ। ਠੀਕ ਹੈ, ਭਰਾ ਕਹਿੰਦਾ ਸੀ ਵੀਰੇ ਕੋਈ ਗੱਲ ਨੀ, ਤੁਸੀਂ ਬਾਅਦ ਚ ਲੈ ਜਿਓ। ਮੈਂ ਕਿਹਾ ਨਹੀਂ ਯਾਰ, ਕਈ ਵਾਰੀ ਮੁੜ ਕੇ ਅਗਲੇ ਦਾ ਇਰਾਦਾ ਬਦਲ ਜੇ ਹਨਾ, ਕਿਉਂਕਿ ਬੱਚੇ ਬਹੁਤ ਜ਼ਿਆਦਾ ਚੰਗੇ ਆ ਜੀ। ਇੱਕ ਨੀਲਾ ਡੱਬਾ, ਦੂਜਾ ਲਾਲ ਡੱਬਾ, ਜਿਵੇਂ ਕਿ ਤੁਸੀਂ ਵੀਡੀਓ ਦੀ ਸਟਾਰਟਿੰਗ ਵਿੱਚ ਚੈੱਕ ਕਰ ਹੀ ਲਿੱਤਾ ਸੀਗਾ, ਤੇ ਉਹ ਵੀ ਤੁਹਾਨੂੰ ਮੈਂ ਛੱਡ ਕੇ ਵਿਖਾਉਣਾ। ਤੇ ਬਣੇ ਰਹੋ ਮੇਰਾ ਭਰਾ ਤੁਸੀਂ ਲਾਸਟ ਤਾਈਂ ਵੀਡੀਓ ਦੇ ਵਿੱਚ, ਤੇ ਮੇਰਾ ਵੀਰ ਇੱਕ ਵਾਰੀ ਰੇਟ ਤੁਸੀਂ ਲਾਜ਼ਮੀ ਕਨਫਰਮ ਕਰ ਲਿਓ। ਠੀਕ ਹੈ, ਚੈੱਕ ਕਰ ਸਕਦੇ ਹੋ ਮੇਰਾ ਵੀਰ। ਦਰਸ਼ਕੋ, ਆਹ ਚੈੱਕ ਕਰੋ ਜੀ, ਪਿਓਰ ਉਸਤਾਦ ਕਾਕੇ ਵਾਲੇ ਕਬੂਤਰਾਂ ਵਿੱਚੋਂ ਜੀ ਨੀਲੇ ਡੱਬੇ, ਇੱਕ ਲਾਲ ਡੱਬਾ, ਇੱਕ ਨੀਲਾ ਡੱਬਾ। ਠੀਕ ਆ ਜੀ, ਆਹ ਬੱਚਾ ਚੈੱਕ ਕਰ ਲਓ ਦਰਸ਼ਕੋ, ਹੈ ਹਾਲੇ ਨਿੱਕਾ ਜਿਹਾ, ਪਰ ਇਹਦੇ ਹੁਣੇ ਤੋਂ ਹੀ ਅੱਖਾਂ ਦੇ ਵਿੱਚ ਮੇਰਾ ਵੀਰ ਟੀਰ ਪੈਂਦੇ ਨੇ। ਉਹ ਕਹਿੰਦੇ ਆ ਨਾ ਵੀਰੇ, ਜਿਸ ਕਬੂਤਰ ਅੰਦਰ ਬਲੱਡ ਹੋਵੇ ਤੇ ਫਿਰ ਤੁਹਾਨੂੰ ਪਤਾ ਜੀ ਉੱਥੇ ਸ਼ਕਲਾਂ ਅਕਲਾਂ, ਕੱਦ ਕਾਠ, ਰੰਗ ਰੂਪ ਮੈਟਰ ਨਹੀਂ ਕਰਦੇ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰ ਲਓ, ਹਰੇ ਬੱਚੇ ਦੀ ਉਮਰ ਕੁਛ ਨਹੀਂ ਮੇਰਾ ਭਰਾ, ਤੇ ਹੁਣੇ ਪਤੰਦਰ ਆਪਣੀ ਅੱਖਾਂ ਦੇ ਵਿੱਚ ਟੀਰ ਪਾ ਰਿਹਾ। ਬਾਕੀ ਜਦੋਂ 10 ਪੱਲੀ ਸਾਫ਼ ਹੋਇਆ ਤਾਂ ਤੁਹਾਨੂੰ ਪਤਾ ਹੀ ਆ ਜੀ ਬੱਚਾ ਇਹ ਕੀ ਕਾਰੇ ਕਰਨਗੇ ਤੇ ਕੀ ਨਹੀਂ। ਬਾਕੀ ਆਹ ਲਾਲ ਡੱਬਾ ਬੱਚਾ ਚੈੱਕ ਕਰ ਲਓ, ਬਹੁਤ ਜ਼ਿਆਦਾ ਗਰਮ ਆ, ਮੈਂ ਕੋਲੇ ਕਰੂੰ, ਦੇਖਿਓ ਬੱਚਾ ਮਾਰੇਗਾ ਇਹ। ਆਹ ਲਓ ਜੀ, ਦੇਖੋ, ਠੀਕ ਹੈ ਜੀ, ਫੁਰਤੀਲਾਪਨ ਤੁਸੀਂ ਚੈੱਕ ਕਰ ਸਕਦੇ ਹੋ। ਹਲਕਾ ਬੱਚੇ ਦੇ ਕੋਲੇ ਕੈਮਰਾ ਕਰਦਾ ਨਾ, ਬੱਚਾ ਮੋਢੇ ਮਾਰਦਾ ਮੇਰਾ ਵੀਰ। ਠੀਕ ਹੈ, ਬੱਚੇ ਛੋਟੇ ਨੇ ਬਟ ਦਾਣਾ ਪਾਣੀ ਆਪਣਾ ਪੂਰਾ ਖਾਂਦੇ ਨੇ। ਠੀਕ ਹੈ ਜੀ, ਭਰਾ ਦੇ ਵੀ ਜਿਵੇਂ ਆਪਣੇ ਇਹ ਡੋਲੀ ਆ ਜੀ, ਆਹ ਚੈੱਕ ਕਰ ਲਓ। ਠੀਕ ਹੈ, ਭਰਾ ਦੇ ਵੀ ਬੱਚੇ ਆਹ ਡੋਲੀਆਂ ਦੇ ਵਿੱਚ ਰੱਖੇ ਹੋਏ ਸੀਗੇ। ਠੀਕ ਹੈ, ਸਾਈਡ ਤੇ ਪਾਣੀ ਵਾਲੀ ਕੌਲੀ ਲੱਗੀ ਮੇਰਾ ਭਰਾ, ਦਾਣਾ ਪਾਣੀ ਵਧੀਆ ਖਾਂਦੇ ਨੇ, ਯਾਨੀ ਕਿ ਸਰੋਂ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਜੀ ਬੱਚੇ ਇਹ। ਚੈੱਕ ਕਰ ਲਓ। ਤੇ ਆਓ ਭਰਾ, ਹੁਣ ਆਪਾਂ ਤੁਹਾਨੂੰ ਮੁਕੰਮਲ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਸ਼ੌਂਕ ਕਰਾਉਣੇ ਆ। ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣਾ ਪਹਿਲਾ ਪੱਠਾ ਪਿਓਰ ਮੀਰਾਬ ਵਾਲੇ ਕਬੂਤਰਾਂ ਵਿੱਚ ਵੀਰੇ, ਬਹੁਤ ਸੁਨੱਖੇ, ਬਹੁਤ ਟੌਪ ਪੱਠਾ, ਜਾਂਦੇ ਨਹੀਂ ਮੇਰਾ ਵੀਰ, ਗੇਮ ਪਾਣੀ ਪੂਰਾ ਮੰਨਦੇ ਆ। ਬਾਕੀ ਤੁਹਾਡੇ ਕੋਲੇ ਬੱਚਾ ਆਊਗਾ, ਉੱਡੂਗਾ, ਆਪ ਹੀ ਪਤਾ ਲੱਗ ਜੂ ਯਾਰ। ਠੀਕ ਹੈ ਜੀ, ਤੇ ਆਹ ਦਰਸ਼ਕੋ ਬੱਚੇ ਆਪਣੇ ਦਾ ਪੱਲਾ ਜੀ, ਦੇਖੋ ਮੇਰਾ ਭਰਾ ਬੱਚੇ ਦੀ ਪਲਵਾਈ ਕਿੱਡੀ ਸੋਹਣੀ ਹੋਈ ਵੀ ਵੀਰੇ, ਕੱਲਾ ਕੱਲਾ ਬੱਚਾ ਇਹ ਪਾਲਿਆ ਸੀਗਾ।
ਠੀਕ ਹੈ ਜੀ। ਮਾਂ ਪਿਓ ਦਾ ਟੀਰਾ ਸੀਗਾ, ਭਰਾ ਨੇ ਕਿਹਾ ਵੀਰੇ ਹੋ ਸਕਦਾ ਟੀਰ ਵੀ ਕੱਢ ਜੇ ਜਾਂ ਸ਼ਾਹ ਖਾਈ ਰਹੂਗਾ, ਚੈੱਕ ਕਰ ਲਓ। ਠੀਕ ਹੈ ਜੀ। ਭਰਾ ਨੇ ਕਿਹਾ ਵੀਰੇ ਚਾਹੇ 2 ਦਿਨ ਬੰਨ੍ਹ ਕੇ ਛੱਡ ਦੀ, ਠੀਕ ਹੈ, ਤੁਹਾਡੇ ਘਰ ਹੀ ਆਊਗਾ। ਜੇ ਬੱਚਾ ਇੱਟ ਤੋਂ ਉੱਡਿਆ ਤੇ ਇੱਟ ਤੇ ਹੀ ਆਏਗਾ ਮੇਰਾ ਵੀਰ। ਠੀਕ ਹੈ ਜੀ, ਇੰਨੀ ਗੱਲ ਬਾਈ ਨੇ ਆਪਾਂ ਨੂੰ ਕਹੀ ਸੀ। ਬਾਕੀ ਚੈੱਕ ਕਰੋ ਮੇਰਾ ਭਰਾ ਇਸ ਬੰਨੇ ਦੀ ਅੱਖ ਤੇ। ਹੁਣ ਤੁਹਾਨੂੰ ਦੂਜਾ ਪੱਲਾ ਵਿਖਾਉਣਾ ਪੱਠੇ ਆਪਣੇ ਦਾ। ਉਹ ਠਹਿਰ ਜਾ, ਠਹਿਰ ਜਾ। ਹੈ ਇਹ ਬੱਚੇ ਬਿਲਕੁਲ ਛੋਟੇ ਜਿਹੇ ਪਰ ਫੁਰਤੀਲੇ ਬਹੁਤ ਆ ਜੀ, ਚੈੱਕ ਕਰ ਲਓ। ਠੀਕ ਆ, ਦੇਖੋ ਮੇਰਾ ਭਰਾ ਹੱਥ ਚੈੱਕ ਕਿਵੇਂ ਕਰਦਾ ਆ। ਤੇ ਆਹ ਦਰਸ਼ਕੋ ਬੱਚੇ ਆਪਣੇ ਦੇ ਪੈਰ ਬਿਲਕੁਲ ਸਾਫ ਸੁਥਰੇ ਪੈਰਾਂ ਦਾ ਆਪਣਾ ਇਹ ਬੱਚਾ ਆ। ਔਰ ਵੀਰੇ ਪੂਛ ਤੁਹਾਨੂੰ ਵਿਖਾਉਣ ਲੱਗਾ, ਬਿਲਕੁਲ ਡੱਕਾ ਜਿਹਾ ਪੂਛ ਰੱਖਦਾ ਬੱਚਾ, ਚੈੱਕ ਕਰੋ, ਬਿਲਕੁਲ ਬੰਦ ਪੂਛ ਆ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਅਗਲਾ ਬੱਚਾ ਵਿਖਾਉਣਾ। ਹਾਂਜੀ ਬਾਬੇ, ਅਗਲਾ ਪੱਠਾ ਚੈੱਕ ਕਰੋ, ਪਿਓਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ। ਪਹਿਲਾਂ ਅੱਖ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ ਬੱਚੇ ਆਪਣੇ ਦੀ। ਦੇਖੋ ਜੀ, ਬਿਲਕੁਲ ਸਾਫ਼ ਚਿੱਟੀਆਂ ਅੱਖਾਂ, ਨੋਕ ਚੈੱਕ ਕਰ ਲਓ, ਵੱਡੀ ਸ਼ਾਹ ਕਾਲੀ ਨੋਕ, ਕਾਲਾ ਸਿਰ, ਕਾਲੇ ਟੂਸੇ ਤੇ ਕਾਲਾ ਪੂੰਝਾ। ਬਾਕੀ ਪੱਲਾ ਚੈੱਕ ਕਰ ਲਓ ਮੇਰਾ ਵੀਰ, ਦੇਖੋ ਜੀ ਦਰਸ਼ਕੋ, ਆਹ ਹੁੰਦਾ ਅਸਲ ਪੱਲਾ। ਦੇਖੋ ਬਿਲਕੁਲ ਕੋਰਾ ਬੱਚਾ, ਨਿੱਕਾ ਬੱਚਾ। ਠੀਕ ਆ ਜੀ। ਤੇ ਮੇਰਾ ਵੀਰ ਪੱਲੇ ਦੀ ਬਣਾਵਟ ਚੈੱਕ ਕਰ ਲਓ, ਰੰਗ ਚੈੱਕ ਕਰ ਲਓ ਮੇਰਾ ਭਰਾ, ਤੁਹਾਨੂੰ ਆਪੇ ਨਸਲ ਦਾ ਅੰਦਾਜ਼ਾ ਹੋ ਜਾਣਾ ਹਾਂ ਵੀ ਬੱਚੇ ਵਿੱਚ ਕੀ ਗੱਲ ਤੇ ਕੀ ਬਾਤ ਹੈਗੀ ਹੈ। ਸ਼ਿਕਾਰੀ ਬੰਦਾ ਤਾਂ ਬੱਚੇ ਇਹ ਛੱਡਦਾ ਨਹੀਂ ਤੇ ਨਾ ਉਹਨੇ ਗਾਰੰਟੀ ਮੰਗਣੀ ਹੈ। ਤੇ ਜਿਹਨੇ ਰੇਟ ਨਹੀਂ ਭਰਨਾ, ਅਣਜਾਣ ਬੰਦਾ, ਉਹਨੇ ਦੇ ਗਾਰੰਟੀਆਂ ਤੇ ਗਾਰੰਟੀਆਂ ਮੰਗੀਆਂ ਨੇ ਵੀਰੇ, ਵਾਪਸ ਲਓਗੇ ਜੇ ਨਾ ਉੱਡੇ ਤਾਂ। ਦੇਖੋ ਜੀ, ਠੀਕ ਹੈ ਜੀ, 400 ਰੁਪਏ ਦੇ ਵਿੱਚ ਅਗਲਾ ਵਾਪਸੀ ਦੀ ਗਾਰੰਟੀ ਭਾਲਦਾ ਮੇਰਾ ਭਰਾ। ਇਹੋ ਜਿਹੇ ਬੰਦੇ ਵੀ ਬੈਠੇ ਨੇ ਇੱਥੇ, ਚੈੱਕ ਕਰ ਲਓ ਅਗਲਾ ਪੱਲਾ। ਜਿਹਨੂੰ ਪਰਖਾ ਮੇਰਾ ਵੀਰ ਉਹੀ ਵੀਰ ਕਾਲ ਕਰੇ, ਟਾਈਮ ਪਾਸ ਵਾਲਾ ਬੰਦਾ ਵੀਰੇ ਫੋਨ ਨਾ ਲਾਵੇ, ਹੱਥ ਬੰਨ੍ਹ ਕੇ ਬੇਨਤੀ ਉਹਨਾਂ ਅੱਗੇ। ਪੱਲਾ ਚੈੱਕ ਕਰੋ ਦਰਸ਼ਕੋ, ਭੁੱਖ ਲੱਥਦੀ ਹੈ ਜੀ ਪੱਠੇ ਨੂੰ ਵੇਖ ਕੇ। ਠੀਕ ਹੈ, ਤੇ ਆਹ ਮੇਰਾ ਭਰਾ ਬੱਚੇ ਆਪਣੇ ਦੇ ਪੈਰ ਚੈੱਕ ਕਰ ਲਓ, ਬਿਲਕੁਲ ਸੁਰਖ ਬਰੀਕ ਪੈਰਾਂ ਦਾ ਆਪਣਾ ਇਹ ਪੱਠਾ ਆ। ਬਾਕੀ ਆਹ ਸੀਗਾ ਆਪਣਾ ਮੁਕੰਮਲ ਬੱਚਾ। ਤੇ ਹੁਣ ਮੈਂ ਤੁਹਾਨੂੰ ਅਗਲੇ ਬੱਚਿਆਂ ਦਾ ਸ਼ੌਂਕ ਕਰਾਉਣਾ, ਆਪਣੇ ਕਾਕੇ ਵਾਲੇ ਬੱਚਿਆਂ ਦਾ, ਬਹੁਤ ਟੌਪ। ਉਹ ਫਿਰਦੇ ਡੋਲੀਆਂ ਅੰਦਰ, ਤੁਹਾਨੂੰ ਵਿਖਾਉਣੇ ਆ ਜੀ ਆਪਾਂ। ਹਾਂਜੀ ਦਰਸ਼ਕੋ, ਆ ਚੈੱਕ ਕਰੋ ਜੀ ਆਪਣੇ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਪੱਠਾ। ਪਹਿਲਾਂ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ, ਦੇਖੋ। ਠੀਕ ਹੈ, ਹਾਲੇ ਚੋਗ ਖਾਣਾ ਸਟਾਰਟ ਹੀ ਹੋਇਆ ਤੇ ਪਤੰਦਰ ਨੇ ਟੀਰ ਵੀ ਕੱਢ ਲਿਆ। ਚੈੱਕ ਕਰ ਲਓ। ਬਾਕੀ ਜਦੋਂ 10 ਪੱਲੀ ਸਾਫ਼ ਹੋਇਆ ਨਾ, ਉਦੋਂ ਤੁਹਾਨੂੰ ਪਤਾ ਲੱਗੂ ਹਾਂ ਵੀ ਕਿਹੜੀ ਚੀਜ਼ ਆ। ਔਰ ਵੀਰੇ ਬਣੇਗੀ ਇਹ ਮਾਦੀ। ਠੀਕ ਹੈ ਜੀ, ਕਿਉਂਕਿ ਦਰਸ਼ਕੋ ਜਿਹੜੇ ਬਾਈ ਦੇ ਘਰ ਦੇ ਅਗਲੇ ਨੂੰ ਪਤਾ ਹੁੰਦਾ ਹਾਂ ਵੀ ਸਾਡੀ ਨਸਲ ਕੀ ਚੀਜ਼ ਕੱਢਦੀ ਹੈ ਤੇ ਕੀ ਨਹੀਂ। ਆ ਪੱਲਾ ਚੈੱਕ ਕਰ ਲਓ, ਦੇਖੋ ਹੈ ਜਮਾਂ ਨਿੱਕਾ ਚੂ ਗਿਆ ਬੱਚਾ ਤੇ ਪੱਲਾ ਦੇਖੋ ਜਿਵੇਂ ਵੱਡੇ ਕਬੂਤਰ ਦਾ ਹੁੰਦਾ। ਚੈੱਕ ਕਰ ਲਓ, ਕੋਈ ਮੈਂ ਪੱਲਾ ਬਣਾ ਕੇ ਤਾਂ ਨਹੀਂ ਲਾਇਆ ਨਾ। ਆ ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ ਜੀ, ਇਹਦੇ ਵੀਰੇ ਬੱਚੇ ਦੇ ਹਲਕਾ ਜਿਹਾ ਅੱਖ ਤੇ ਨਾ ਫੋੜਾ ਸੀ, ਕਿਉਂਕਿ ਇਹ ਉਹ ਬੱਚੇ ਜਿਹੜੇ ਭਰਾ ਨੇ ਡੋਲੀਆਂ ਦੇ ਅੰਦਰ ਰੱਖੇ ਸੀਗੇ। ਠੀਕ ਹੈ ਜੀ, ਇਹਨਾਂ ਦਾ ਮਾਂ ਪਿਓ ਡੋਲੀਆਂ ਦੇ ਅੰਦਰ ਸੀਗਾ ਤੇ ਡੋਲੀਆਂ ਦੇ ਅੰਦਰ ਜਿਵੇਂ ਆਪਣੇ ਸਾਹਮਣੇ ਜਾਲੀ ਲੱਗੀ ਵੀ ਡੱਬੀਆਂ ਵਾਲੀ, ਤੁਹਾਨੂੰ ਪਤਾ ਫਿਰ ਅਕਸਰ ਇਹੋ ਜਿਹੀ ਜਾਲੀਆਂ 'ਚ ਜ਼ਹਿਰਬਾਦ ਹੋਈ ਜਾਂਦੀ ਆ। ਜਮਾਂ ਮਾਮੂਲੀ ਜਿਹੀ ਅੱਖ ਤੇ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਪਰ ਏਡੀ ਕੋਈ ਖਾਸ ਗੱਲ ਨਹੀਂ, ਸੁੱਕਿਆ ਹੋਇਆ ਹੁਣ ਤਾਂ ਜੀ ਇੱਧਰੋਂ ਇਹ। ਤੇ ਆਹ ਦਰਸ਼ਕੋ ਬੱਚੇ ਆਪਣੇ ਦੇ ਪੈਰ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਸੁਰਖ ਪੈਰਾਂ ਦਾ ਆਪਣਾ ਇਹ ਬੱਚਾ ਆ। ਤੇ ਬਾਕੀ ਤੁਹਾਨੂੰ ਮੈਂ ਦੂਜਾ ਪੱਲਾ ਵਿਖਾਉਣਾ ਜੀ ਬੱਚੇ ਆਪਣੇ ਦਾ, ਚੈੱਕ ਕਰੋ ਮੇਰਾ ਵੀਰ, ਦੇਖੋ ਕੁਆਲਿਟੀ। ਠੀਕ ਹੈ, ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ।
ਹਾਂਜੀ ਵੀ ਦਰਸ਼ਕੋ, ਆਪਣਾ ਅਗਲਾ ਬੱਚਾ ਚੈੱਕ ਕਰ ਲਓ ਜੀ, ਕੱਖ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਲਾਲ ਡੱਬਾ, ਠੀਕ ਹੈ ਜੀ, ਰੰਗ ਇਹਦਾ ਜਮਾ ਘੁੱਗੀਆਂ ਵਾਲਾ ਜੀ, ਚੈੱਕ ਕਰ ਲਓ। ਬਾਕੀ ਆਪਣੇ ਬੱਚੇ ਦਾ ਪੱਲਾ ਚੈੱਕ ਕਰੋ, ਦੇਖੋ ਜੀ ਬਿਲਕੁਲ ਛੋਟਾ ਬੱਚਾ, ਪੱਲੇ ਦੀ ਚੌੜਾਈ ਚੈੱਕ ਕਰ ਲਓ, ਦੇਖੋ ਜੀ ਕਿੱਡੇ ਚੌੜੇ ਪੱਲੇ ਨੇ, ਹਲੇ ਤਾਂ ਨਿੱਕਾ ਇਹ, ਠੀਕ ਹੈ ਜੀ। ਤੇ ਜਦੋਂ ਹੋਇਆ ਗੱਭਰੂ ਤੁਹਾਨੂੰ ਆਪ ਹੀ ਪਤਾ ਲੱਗ ਜੂ ਹਾਂ ਵੀ ਕਿਹੜੇ ਨੇ ਕਾਰਨਾਮੇ ਕਰਨੇ ਤੇ ਕਿਹੜੇ ਨਹੀਂ ਮੇਰਾ ਵੀਰ, ਠੀਕ ਹੈ ਜੀ। ਹਾਲੇ ਤਾਂ ਬਿਲਕੁਲ ਮੰਨ ਕੇ ਚੱਲੋ ਦੁੱਧ ਵਾਲੇ ਦੰਦ ਹੀ ਆ ਬੱਚੇ ਆਪਣੇ ਦੇ, ਠੀਕ ਹੈ ਜੀ। ਬਾਕੀ ਚਲੋ ਜਿਹੜਾ ਭਰਾ ਪਰਖੀ ਆ ਜੀ, ਉਹ ਬੰਦੇ ਨੇ ਤਾਂ ਪਛਾਣ ਹੀ ਲੈਣਾ ਹਾਂ ਵੀ ਬਾਕੀ ਕੁਆਲਿਟੀ ਹੈਗੀ ਕਿ ਨਹੀਂ। ਬਾਕੀ ਆ ਪੈਰ ਚੈੱਕ ਕਰ ਲਓ ਜੀ ਬੱਚੇ ਆਪਣੇ ਦੇ, ਦਾਣਾ ਪਾਣੀ ਪੂਰਾ ਖਾਂਦੇ ਨੇ ਮੇਰਾ ਵੀਰ, ਪਰ ਡੋਲੀਆਂ ਦੇ ਅੰਦਰ। ਜੇ ਤੁਸੀਂ ਕਹੋ ਲਿਆ ਕੇ ਖੁੱਡੇ ਅੰਦਰ ਛੱਡ ਕੇ ਟਰੇ ਰੱਖ ਦੋ, ਉੱਥੇ ਨਹੀਂ ਇਹਨਾਂ ਨੇ ਦਾਣੇ ਖਾਣੇ ਗੇ, ਠੀਕ ਹੈ। ਡੋਲੀਆਂ ਅੰਦਰ ਜਾ ਕੇ ਛੱਡੋ ਮੇਰਾ ਭਰਾ, ਟਰੇਆਂ ਵਿੱਚ ਸਰ੍ਹੋਂ ਤੇ ਕਣਕ ਰੱਖੋ, ਸਾਈਡ ਤੇ ਪਾਣੀ ਭਰ ਦਿਓ, ਬਸ। ਇੱਕ ਵਾਰੀ ਸ਼ਾਮ ਨੂੰ ਚੈੱਕ ਕਰ ਲਓ ਹਾਂ ਵੀ ਬੱਚੇ ਨੇ ਪਾਣੀ ਪੀਤਾ ਜਾਂ ਨਹੀਂ। ਦਾਣਾ ਖਾ, ਕੋਈ ਵੀ ਬੱਚਾ ਹੁੰਦਾ ਦਰਸ਼ਕੋ ਦਾਣਾ ਪਾਣੀ ਉਹ ਖਾ ਲੈਂਦਾ ਹੁੰਦਾ, ਪਰ ਐਂਡ ਤੇ ਆ ਕੇ ਨਾ ਹਲਕਾ ਜਿਹਾ ਪਾਣੀ ਲਾਜ਼ਮੀ ਪਿਆ ਦਿਆ ਕਰੋ ਜੀ, ਠੀਕ ਹੈ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਲਾਸਟ ਬੱਚਾ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਸਾਰੇ ਬੱਚੇ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ। ਠੀਕ ਹੈ ਜੀ, ਚੈੱਕ ਕਰ ਲਓ। ਬਾਕੀ ਦਾਣਾ ਪਾਣੀ ਬੱਚੇ ਆਪਣੇ ਆਹ ਪੂਰਾ ਖਾਂਦੇ ਨੇ, ਠੀਕ ਹੈ। ਭਰਾ ਦੇ ਵੀ ਡੋਲੀਆਂ ਅੰਦਰ ਬੱਚੇ ਆਹ ਰੱਖੇ ਹੋਏ ਸੀ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਡੋਲੀ ਅੰਦਰ ਇਹ ਬੱਚੇ ਰੱਖੇ ਹੋਏ ਆ, ਠੀਕ ਹੈ ਜੀ। ਸਾਈਡ ਤੇ ਟਰੇ ਦੇ ਅੰਦਰ ਦਾਣਾ ਤੇ ਮੇਰਾ ਭਰਾ ਸਾਈਡ ਤੇ ਤੁਸੀਂ ਪਾਣੀ ਵਾਲਾ ਭਾਂਡਾ ਲਾ ਦਿਓ, ਆਪਣੇ ਆਪ ਮੇਰਾ ਵੀਰ ਦਾਣਾ ਪਾਣੀ ਬੱਚੇ ਪੂਰੇ ਖਾਂਦੇ ਨੇ, ਠੀਕ ਹੈ। ਬਾਕੀ ਚੈੱਕ ਕਰ ਲਓ ਬੱਚਿਆਂ ਦੀ ਕੁਆਲਿਟੀ ਤੇ ਕਾਲ ਉਹੀ ਭਰਾ ਕਰੇ ਜਿਹਨੂੰ ਚੰਗੇ ਕਬੂਤਰਾਂ ਦੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਰਿਕੁਆਇਰਮੈਂਟ ਹੋਵੇ, ਠੀਕ ਹੈ ਜੀ। ਦਰਸ਼ਕੋ ਬੱਚੇ ਉਡਾਓਗੇ ਯਾਦ ਕਰੋਗੇ ਯਾਰ ਕਿ ਬਾਕੀ ਕਾਸ਼ ਵੀਰੇ ਤੁਸੀਂ ਕੋਈ ਚੀਜ਼ ਦਿੱਤੀ ਸੀਗੀ ਸਾਨੂੰ, ਠੀਕ ਹੈ। ਬਾਕੀ ਮਿਹਨਤ ਕਰੋਗੇ ਰਿਜ਼ਲਟ ਤੁਹਾਨੂੰ ਮਿਲ ਜਾਏਗਾ, ਜੇ ਮਿਹਨਤ ਨਹੀਂ ਕਰਨੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਚਾਹੇ ਸਾਡੇ ਤੋਂ ਬੱਚੇ ਲੈ ਲਓ ਜਾਂ 2000 ਨਗ ਨੂੰ ਲੈ ਲਓ ਜਾਂ ਚਾਹੇ 10,000 ਨਗ ਨੂੰ ਲੈ ਲਓ, ਉਹ ਵੀ ਤੁਹਾਡਾ ਮਿੱਟੀ ਆ। ਹਾਂਜੀ ਵੀ ਬਾਬੇ, ਆਹ ਦੁਬਾਰਾ ਤੋਂ ਮੇਰਾ ਭਰਾ ਕਰਾਂ ਕਰੋ ਚੈੱਕ ਜੀ ਬੱਚਿਆਂ ਆਪਣਾ ਦੀ ਸਟੈਂਡਿੰਗ ਪੋਜੀਸ਼ਨ, ਠੀਕ ਹੈ ਜੀ। ਤੇ ਮੇਰਾ ਭਰਾ ਬਿਲਕੁਲ ਕੋਰੇ ਬੱਚੇ ਜੀ, ਜਾਂਦੇ ਸਾਰ ਜਿਵੇਂ ਮਰਜ਼ੀ ਮੇਰਾ ਵੀਰ ਢਾਂਗੀਆਂ ਤੇ ਪਾਊ ਤੇ ਸੋਹਣਾ ਰਿਜ਼ਲਟ ਪਾਊ ਮੇਰਾ ਭਰਾ। ਬਾਕੀ ਹੁਣ ਤੁਹਾਨੂੰ ਅਗਲੇ ਬੱਚਿਆਂ ਦੀ ਵੀ ਮੈਂ ਸਟੈਂਡਿੰਗ ਪੋਜੀਸ਼ਨ ਵਿਖਾਉਣਾ, ਛੱਡ ਦੇ ਵੀਰੇ। ਇਹ ਆ ਲਓ ਜੀ, ਆ ਪਹਿਲਾ ਬੱਚਾ ਆ ਗਿਆ, ਦੂਜਾ ਵੀ ਛੱਡ ਦੇ ਬਾਈ। ਲਓ ਜੀ, ਆਹ ਦਰਸ਼ਕੋ ਆਪਣਾ ਅਗਲਾ ਬੱਚਾ ਆ ਗਿਆ ਜੀ, ਚੈੱਕ ਕਰ ਲਓ। ਤੁਹਾਨੂੰ ਚਾਰੇ ਬੱਚੇ ਆਪਾਂ ਜਾਲ ਅੰਦਰ ਛੱਡ ਕੇ ਵਿਖਾਤੇ ਆ, ਬਿਲਕੁਲ ਤੰਦਰੁਸਤ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਥੱਲੇ ਆਪਣਾ ਨੰਬਰ ਚੱਲ ਰਿਹਾ 90412 26065, ਜਦੋਂ ਮਰਜ਼ੀ ਆਪਣੇ ਛੋਟੇ ਭਰਾ ਨੂੰ ਫੋਨ ਕਰੋ, WhatsApp ਤੇ ਮੈਸੇਜ ਕਰੋ, ਠੀਕ ਹੈ ਜੀ। ਮੈਸੇਜ ਕਰ ਦੋਗੇ ਤਾਂ ਜ਼ਿਆਦਾ ਵਧੀਆ ਗੱਲ ਆ, ਠੀਕ ਹੈ। ਉੱਥੇ ਇਕੱਲੇ ਇਕੱਲੇ ਬੰਦਾ ਰਿਪਲਾਈ ਹੋ ਜਾਂਦਾ ਆ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਵਿੱਚ ਨਸਲ ਦੇ ਵਿੱਚੋਂ ਕੋਈ ਵਧੀਆ ਟੌਪ ਕਲਾਸ ਕਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।